ਇਹ ਜਿਹੜਾ ਸਮਾਗਮ ਹੈ ਜੀ, ਦੇਸੂ ਸ਼ਹੀਦਾਂ ਦੇ ਵਿੱਚ ਸ਼ਹੀਦਾਂ ਦੇ ਸਥਾਨ ਨੇ ਇਹ, ਜਿੱਥੇ ਸਮਾਗਮ ਕਰਵਾਇਆ ਜਾ ਰਿਹਾ ਹੈ ਔਰ ਕਾਫੀ ਲੰਬੇ ਸਮੇਂ ਤੋਂ ਬਾਬਾ ਕੁੰਦਨ ਸਿੰਘ ਜੀ ਤੇ ਬਾਬਾ ਮੇਜਰ ਸਿੰਘ ਜੀ ਇੱਥੇ ਸੇਵਾਵਾਂ ਨਿਭਾ ਰਹੇ ਨੇ। ਤੇ ਹਰ ਸਾਲ ਜਿਹੜਾ ਸਾਲਾਨਾ ਸਮਾਗਮ ਹੈ, ਜਿੱਥੇ ਦਸਵੀਂ ਦੇ ਦਿਹਾੜੇ ਤੇ ਦਸਵੀਂ ਦਾ ਜਿਹੜਾ ਸਮਾਗਮ ਹੁੰਦਾ, ਉੱਥੇ ਹੀ ਸਾਲਾਨਾ ਸਮਾਗਮ ਹੈ ਜਿਹੜਾ 1 ਮਾਰਚ ਨੂੰ ਹਰ ਸਾਲ ਕਰਵਾਇਆ ਜਾਂਦਾ ਹੈ। ਔਰ ਜਿਹੜੇ ਵੀ ਨਗਰ ਨੇ ਇੱਥੇ ਸਾਡੇ, ਸਾਰੇ ਹੀ ਨਗਰਾਂ ਦੀ ਜਿਹੜੀ ਅਥਾਹ ਸ਼ਰਧਾ ਇਸ ਸਥਾਨ ਦੇ ਉੱਤੇ ਬਣੀ ਹੋਈ ਹੈ। ਇਹ ਜਿਵੇਂ ਕਿ ਤੁਸੀਂ ਇਸ ਵੇਲੇ ਇਕੱਠ ਆ ਜਿਹੜਾ ਕਾਫੀ ਜ਼ਿਆਦਾ ਦੇਖਣ ਨੂੰ ਨਜ਼ਰ ਆ ਰਿਹਾ ਹੈਗਾ। ਗੱਡੀਆਂ ਦੇ ਲਈ ਵੀ ਜਗ੍ਹਾ ਨਹੀਂ ਹੈਗੀ ਰੋਕਣ ਦੇ ਲਈ, ਪਾਰਕਿੰਗ ਦੇ ਸਪੈਸ਼ਲ ਪ੍ਰਬੰਧ ਕੀਤੇ ਜਾ ਰਹੇ ਆ। ਜਿਹੜਾ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਵੀ ਕੁਝ ਗੱਡੀਆਂ ਭੇਜੀਆਂ ਜਾ ਰਹੀਆਂ ਨੇ। ਉਹ ਇਸੇ ਤਰ੍ਹਾਂ ਹੀ ਹੈ ਕਿ ਜਿਵੇਂ ਕਿ ਸਵੇਰੇ ਅੱਜ ਕੋਤਰੀ ਜਿਹੜੀ ਅਖੰਡ ਪਾਠ ਸਾਹਿਬ ਦੀ ਲੜੀ ਆ, ਉਹਦੇ ਭੋਗ ਪਾਏ ਗਏ ਨੇ, ਜਿਹਦੇ ਵਿੱਚ ਸਵੇਰੇ ਜਿਹੜੀ ਭੋਗਾਂ ਤੇ ਸੰਗਤ ਪਹੁੰਚੀ। ਸਵੇਰ ਤੋਂ ਆਸਾ ਦੀ ਵਾਰ ਦੇ ਕੀਰਤਨ ਹੋਏ ਨੇ, ਉਸ ਤੋਂ ਬਾਅਦ ਜਿਹੜੇ ਭੋਗ ਪਏ ਨੇ, ਤਾਂ ਜਿਹੜੀ ਕਾਫੀ ਸੰਗਤ ਸਵੇਰ ਦੀ ਆਈ ਆ, ਉਹ ਜਾ ਰਹੀ ਹੈ। ਉੱਥੇ ਹੀ ਨਾਲ ਜਿਹੜੇ ਢਾਡੀ, ਰਾਗੀ ਜਥੇ, ਕਵੀਸ਼ਰੀ ਜਥੇ ਤੇ ਜਿਹੜੇ ਧਾਰਮਿਕ ਦੀਵਾਨ ਸਜਾਏ ਜਾ ਰਹੇ ਆ, ਉਹਦੇ ਬਾਬਤ ਵੀ ਸੰਗਤਾਂ ਜਿਹੜੀਆਂ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਕਿਰਪਾ ਦਾ ਸਦਕਾ ਇਹ ਹਰ ਸਾਲ ਦੀ ਤਰ੍ਹਾਂ ਜੋ ਸਮਾਗਮ ਜੋੜ ਮੇਲਾ ਮਨਾਇਆ ਜਾਂਦਾ ਹੈ, ਬਹੁਤ ਭਾਰੀ ਸੰਗਤਾਂ ਦਾ ਇਕੱਠ, ਤਕਰੀਬਨ ਹਰ ਸਾਲ ਇਕੱਠ ਸੰਗਤਾਂ ਦਾ ਵੱਧਦਾ ਹੈ। ਸੰਗਤਾਂ ਦੇ ਸਹਿਯੋਗ ਦੇ ਨਾਲ ਅੰਮ੍ਰਿਤ ਵੇਲੇ ਤੋਂ ਲੈ ਕੇ ਮਠਿਆਈਆਂ ਦੇ ਲੰਗਰ, ਪ੍ਰਸ਼ਾਦੇ ਦਾ ਲੰਗਰ, ਚਾਹ ਪਾਣੀ ਦਾ ਲੰਗਰ ਅਤੇ ਉਹਦੇ ਨਾਲ ਹੀ ਸ਼ਬਦ ਦਾ ਲੰਗਰ ਵੀ ਚੱਲਦਾ ਹੈ ਹਰ ਸਾਲ, ਜੋ ਆਪਾਂ ਸ਼ਰਵਣ ਕਰ ਰਹੇ ਹਾਂ। ਬੇਅੰਤ ਮਹਾਨ ਹਸਤੀਆਂ, ਰਾਗੀ, ਢਾਡੀ, ਕਵੀਸ਼ਰ, ਸੰਤ ਮਹਾਂਪੁਰਖ ਪਹੁੰਚੇ ਆ। ਇਸ ਜੋੜ ਮੇਲੇ ਤੇ ਸੰਤ ਮਹਾਂਪੁਰਖਾਂ ਦਾ ਪਹੁੰਚਣਾ, ਸੰਗਤਾਂ ਦਾ ਪਹੁੰਚਣਾ, ਸਭ ਦਾ ਸੰਗਤਾਂ ਦਾ ਹੀ ਧੰਨਵਾਦ ਕਰਦੇ ਹਾਂ। ਜੀਓ ਆਉਂਦਿਆਂ ਆਖਦੇ ਹਾਂ ਸੰਗਤਾਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਲਾਨਾ ਜੋੜ ਮੇਲਾ ਜੀ 26 ਹੈਗਾ, ਬਾਬਾ ਅਤਰ ਸਿੰਘ ਜੀ ਦੀ ਬਰਸੀ ਮਨਾਉਂਦੇ ਹਾਂ ਆਪਾਂ। ਤੇ ਮਾਸਟਰ ਗੁਰਚਰਨ ਸਿੰਘ ਜੀ, ਜਿਨ੍ਹਾਂ ਨੇ 45 ਸਾਲ ਵਿੱਦਿਆ ਪੜ੍ਹਾਈ ਹੈ ਦਮਦਮਾ ਸਾਹਿਬ, ਅਸੀਂ ਵੀ ਉਹਨਾਂ ਤੋਂ ਪੜ੍ਹੇ ਹਾਂ, ਉਹਨਾਂ ਦੀ ਵੀ ਪਹਿਲੀ ਬਰਸੀ ਹੈ। ਤੇ 26 ਸਾਲ ਹੋ ਗਏ ਮੇਲਾ ਮਨਾਉਂਦਿਆਂ ਨੂੰ, ਜੋੜ ਮੇਲਾ, ਤੇ ਬਹੁਤ ਦਿਨੋਂ ਦਿਨ ਸੰਗਤ ਵੱਧਦੀ ਹੈ। ਬਹੁਤ ਚੜ੍ਹਦੀ ਕਲਾ ਦੇ ਨਾਲ ਸੰਗਤ ਗੁਰੂ ਕੇ ਲੰਗਰਾਂ ਦੀ, ਮੰਦਰਾਂ ਦੀ ਵੱਧ ਤੋਂ ਵੱਧ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰਦੀ ਹੈ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀਆਂ ਅੱਜ ਪਹੁੰਚੀਆਂ ਨੇ ਜਾਂ ਦੂਰ ਦੁਰਾਡੇ ਤੋਂ ਜਿਹੜੇ ਲੋਕ ਪਹੁੰਚੇ ਨੇ ਦਰਸ਼ਨਾਂ ਦੇ ਲਈ, ਕੀ ਕਹਿਣਾ ਚਾਹੋਗੇ?
ਸੰਗਤ ਨੂੰ ਇਹੀ ਬੇਨਤੀ ਹੈ ਕਿ ਜਿਹੜਾ ਨਸ਼ਾ ਪੱਤਾ ਜ਼ਿਆਦਾ ਘਰ ਕਰਦਾ ਹੈ, ਉਹਨਾਂ ਤੋਂ ਦੂਰ ਰਹਿਣ, ਮਾਤਾ ਪਿਤਾ ਦੀ ਸੇਵਾ ਕਰਨ, ਇਹੀ ਵੱਡਾ ਹੈ ਜੀ, ਜ਼ਰੂਰੀ ਹੈ, ਜਿਹੜੀ ਲੋੜ ਹੈ ਸਮੇਂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ, ਇਲਾਕਾ ਨਿਵਾਸੀ ਸੰਗਤਾਂ ਨੂੰ ਇਸ ਸਥਾਨ ਤੇ ਜੋ ਵੀ ਸੰਗਤਾਂ ਨਤਮਸਤਕ ਹੁੰਦੀਆਂ, ਤਕਰੀਬਨ ਮਹਾਂਪੁਰਖ ਸੰਤ ਬਾਬਾ ਕੁੰਦਨ ਸਿੰਘ ਜੀ, ਸੰਤ ਬਾਬਾ ਮੇਜਰ ਸਿੰਘ ਜੀ, ਸੰਪਰਦਾਇ ਬੁੰਗਾ ਮਸਤੂਆਣਾ ਸਾਹਿਬ, ਇਹਨਾਂ ਮਹਾਂਪੁਰਖਾਂ ਨੇ ਜਦੋਂ ਤੋਂ ਵੀ ਇਸ ਸਥਾਨ ਤੇ ਸੇਵਾ ਸੰਭਾਲੀ ਹੈ, ਉਦੋਂ ਤੋਂ ਲੈ ਕੇ ਅੱਜ ਤੱਕ ਤਕਰੀਬਨ 26 ਸਾਲ ਦੇ ਕਰੀਬ ਸਮਾਂ ਹੋ ਗਿਆ ਤੇ ਦਿਨ ਬਾ ਦਿਨ ਇਸ ਸਥਾਨ ਦੀ ਚੜ੍ਹਦੀ ਕਲਾ ਦੇ ਵਾਸ ਨੂੰ ਕਦਮ ਪੁੱਟਿਆ ਇਹਨਾਂ ਨੇ। ਬੜੀਆਂ ਸੇਵਾਵਾਂ ਤਨਦੇਹੀ ਦੇ ਨਾਲ ਨਿਭਾਈਆਂ ਹਨ। ਹੁਣ ਚੱਲਦੇ ਸਮੇਂ ਦੇ ਜੋੜ ਮੇਲਿਆਂ ਦੇ ਦੌਰਾਨ ਹਰ ਜੋੜ ਮੇਲਾ ਬਹੁਤ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾਂਦਾ ਹੈ ਅਤੇ ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਮਹਾਂਪੁਰਖਾਂ ਦੀ ਬਰਸੀ 26 ਸਾਲ ਹੋ ਗਏ ਮਨਾਉਂਦਿਆਂ ਨੂੰ ਤੇ ਸਾਡੇ ਸਤਿਕਾਰਯੋਗ ਮਹਾਂਪੁਰਖ ਸੰਤ ਗੁਰਚਰਨ ਸਿੰਘ ਜੀ ਮਾਸਟਰ ਜੀ, ਬੁੰਗਾ ਮਸਤੂਆਣਾ ਸਾਹਿਬ ਦੇ ਮਾਸਟਰ ਜੀ ਸਨ, ਉਹ ਸਾਡੇ ਉਸਤਾਦ ਸੀ, ਉਹਨਾਂ ਦੀ ਇਹ ਪਹਿਲੀ ਬਰਸੀ ਹੈ। ਇਸ ਕਰਕੇ ਇਸ ਸਥਾਨ ਦਾ ਜੋ ਮਹੱਤਵ ਹੈ, ਸ਼ਹੀਦਾਂ ਸਿੰਘਾਂ ਦੇ ਨਾਂ ਤੇ ਮਨਾਇਆ ਜਾਂਦਾ ਹੈ। ਇਸ ਸਥਾਨ ਤੇ ਜਿੰਨੀਆਂ ਵੀ ਸੰਗਤਾਂ ਨਤਮਸਤਕ ਹੁੰਦੀਆਂ, ਕੋਈ ਅਰਦਾਸ ਬੇਨਤੀ ਕਰਦਾ ਹੈ, ਜੋਦੜੀ ਕਰਦਾ ਹੈ, ਜੋ ਵੀ ਤਨ ਮਨ ਧਨ ਦੇ ਨਾਲ ਸੇਵਾ ਕਰਦਾ ਹੈ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ ਬਈ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਜੋ ਵੀ ਕੋਈ ਇਸ ਸਥਾਨ ਤੇ ਅੱਜ ਤੱਕ ਨਤਮਸਤਕ ਹੋਇਆ ਹੈ ਤੇ ਉਹ ਤਕਰੀਬਨ ਕੋਈ ਖਾਲੀ ਝੋਲੀ ਨਹੀਂ ਗਿਆ, ਕੋਈ ਨਿਰਾਸ਼ਤਾ ਦੇ ਨਾਲ ਇੱਥੋਂ ਨਹੀਂ ਗਿਆ। ਸਾਰੀਆਂ ਸੰਗਤਾਂ ਨੂੰ, ਸਾਰੇ ਇਲਾਕੇ ਨੂੰ ਬਹੁਤ ਹੀ ਚੜ੍ਹਦੀ ਕਲਾ ਦੀਆਂ ਇੱਥੋਂ ਪ੍ਰਤੀਕੀ ਨਿਸ਼ਾਨੀਆਂ, ਘਰਾਂ ਦੇ ਵਿੱਚ ਬਰਕਤਾਂ, ਦੁੱਖ ਸੁੱਖ, ਕਲ ਕਲੇਸ਼ ਬਹੁਤ ਸੰਗਤਾਂ ਦੇ ਮਹਾਂਪੁਰਖਾਂ ਨੇ ਕੱਟੇ ਹੈ। ਇਸ ਕਰਕੇ ਅਸੀਂ ਇਸ ਦੇ ਮਹਾਂਪੁਰਖਾਂ ਨੂੰ ਵਧਾਈਆਂ ਦਿੰਦੇ ਹਾਂ ਅਤੇ ਸਾਰੀ ਸੰਗਤ ਨੂੰ ਵਧਾਈ ਦਿੰਦੇ ਹਾਂ ਕਿ ਜਿਹੜੇ ਤੁਸੀਂ ਐਸੇ ਸਥਾਨਾਂ ਨਾਲ ਜੁੜ ਕੇ ਆਪਣੇ ਘਰਾਂ ਦੀਆਂ ਸੁੱਖ ਸ਼ਾਂਤੀਆਂ ਦੀ ਪ੍ਰਾਪਤੀ ਕਰਦੇ ਹੋ ਅਤੇ ਗੁਰੂ ਮਹਾਂਪੁਰਖਾਂ ਦੀ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰਦੇ ਹੋ। ਸਤਿਗੁਰੂ ਦੀ ਸੇਵਾ ਜਿਹੜੀ ਹੈ, ਸਫਲਤਾ ਦੀ ਨਿਸ਼ਾਨੀ ਇਹੋ ਹੀ ਹੁੰਦੀ ਹੈ ਵੀ ਜਦੋਂ ਮਨੁੱਖ ਸੁਖੀ ਹੁੰਦਾ, ਫਿਰ ਵਾਰੀ-ਵਾਰੀ ਆਉਂਦਾ। ਇਸ ਕਰਕੇ ਸਾਰੀ ਸੰਗਤ ਨੂੰ, ਤੁਹਾਨੂੰ ਮੀਡੀਆ ਦੇ ਜ਼ਰੀਏ ਜਿਹੜੀਆਂ ਸੰਗਤਾਂ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੁਸੀਂ ਇਹ ਸਾਰੀਆਂ ਖਬਰਾਂ ਨੂੰ ਪਹੁੰਚਾਉਂਦੇ ਹੋ, ਮਹਾਂਪੁਰਖਾਂ ਦੇ ਜੋੜ ਮੇਲਿਆਂ ਨੂੰ, ਸੋਨੂੰ ਵੀ ਲੱਖ ਲੱਖ ਵਧਾਈਆਂ ਹੋਵਣ, ਸਾਰੀ ਸੰਗਤ ਨੂੰ ਵਧਾਈ ਹੋਵੇ, ਚੈਨਲਾਂ ਨੂੰ ਵੀ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਸਮਾਗਮ ਹੈ ਜੀ, ਦੇਸ਼ੂ ਸ਼ਹੀਦਾਂ ਦੇ ਵਿੱਚ ਸ਼ਹੀਦਾਂ ਦੇ ਸਥਾਨ ਨੇ ਇਹ, ਜਿੱਥੇ ਸਮਾਗਮ ਕਰਵਾਇਆ ਜਾ ਰਿਹਾ ਹੈ ਔਰ ਕਾਫੀ ਲੰਬੇ ਸਮੇਂ ਤੋਂ ਬਾਬਾ ਕੁੰਦਨ ਸਿੰਘ ਜੀ ਤੇ ਬਾਬਾ ਮੇਜਰ ਸਿੰਘ ਜੀ ਇੱਥੇ ਸੇਵਾਵਾਂ ਨਿਭਾ ਰਹੇ ਨੇ ਤੇ ਹਰ ਸਾਲ ਜਿਹੜਾ ਸਾਲਾਨਾ ਸਮਾਗਮ ਹੈ, ਜਿੱਥੇ ਦਸਵੀਂ ਦੇ ਦਿਹਾੜੇ ਤੇ ਦਸਵੀਂ ਦਾ ਜਿਹੜਾ ਸਮਾਗਮ ਹੁੰਦਾ, ਉੱਥੇ ਹੀ ਸਾਲਾਨਾ ਸਮਾਗਮ ਹੈ ਜਿਹੜਾ 1 ਮਾਰਚ ਨੂੰ ਹਰ ਸਾਲ ਕਰਵਾਇਆ ਜਾਂਦਾ ਹੈ ਔਰ ਜਿਹੜੇ ਵੀ ਨਗਰ ਨੇ ਇੱਥੇ ਸਾਡੇ ਸਾਰੇ ਹੀ ਨਗਰਾਂ ਦੀ ਜਿਹੜੀ ਅਥਾਹ ਸ਼ਰਧਾ ਇਸ ਸਥਾਨ ਦੇ ਉੱਤੇ ਬਣੀ ਹੋਈ ਹੈ ਜੀ।
ਅੱਜ ਕਿੰਨਾ ਕੁ ਜਿਹੜਾ ਇਕੱਠ ਸ਼ਰਧਾਲੂਆਂ ਦਾ ਜਿਹੜਾ ਇੱਥੇ ਦੇਖਣ ਨੂੰ ਮਿਲਿਆ, ਕੀ?
ਇਹ ਜਿਵੇਂ ਕਿ ਤੁਸੀਂ ਬਹੁਤ ਇਸ ਵੇਲੇ ਇਕੱਠ ਆ ਜਿਹੜਾ ਕਾਫੀ ਜ਼ਿਆਦਾ ਦੇਖਣ ਨੂੰ ਨਜ਼ਰ ਆ ਰਿਹਾ ਹੈਗਾ। ਗੱਡੀਆਂ ਦੇ ਲਈ ਵੀ ਜਗ੍ਹਾ ਨਹੀਂ ਹੈਗੀ ਰੋਕਣ ਦੇ ਲਈ, ਪਾਰਕਿੰਗ ਦੇ ਸਪੈਸ਼ਲ ਪ੍ਰਬੰਧ ਕੀਤੇ ਜਾ ਰਹੇ ਆ। ਜਿਹੜਾ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਵੀ ਕੁਝ ਗੱਡੀਆਂ ਭੇਜੀਆਂ ਜਾ ਰਹੀਆਂ ਨੇ। ਉਹ ਇਸੇ ਤਰ੍ਹਾਂ ਹੀ ਹੈ ਕਿ ਜਿਵੇਂ ਕਿ ਸਵੇਰੇ ਅੱਜ ਕੋਤਰੀ ਜਿਹੜੀ ਅਖੰਡ ਪਾਠ ਸਾਹਿਬ ਦੀ ਲੜੀ ਆ, ਉਹਦੇ ਭੋਗ ਪਾਏ ਗਏ ਨੇ, ਜਿਹਦੇ ਵਿੱਚ ਸਵੇਰੇ ਜਿਹੜੀ ਭੋਗਾਂ ਤੇ ਸੰਗਤ ਪਹੁੰਚੀ। ਸਵੇਰ ਤੋਂ ਆਸਾ ਦੀ ਵਾਰ ਦੇ ਕੀਰਤਨ ਹੋਏ ਨੇ, ਉਸ ਤੋਂ ਬਾਅਦ ਜਿਹੜੇ ਭੋਗ ਪਏ ਨੇ, ਤਾਂ ਜਿਹੜੀ ਕਾਫੀ ਸੰਗਤ ਸਵੇਰ ਦੀ ਆਈ ਆ ਉਹ ਜਾ ਰਹੀ ਹੈ। ਉੱਥੇ ਹੀ ਨਾਲ ਜਿਹੜੇ ਢਾਡੀ ਰਾਗੀ ਜਥੇ, ਕਵੀਸ਼ਰੀ ਜਥੇ ਤੇ ਜਿਹੜੇ ਧਾਰਮਿਕ ਦੀਵਾਨ ਸਜਾਏ ਜਾ ਰਹੇ ਆ, ਉਹਦੇ ਬਾਬਤ ਵੀ ਸੰਗਤਾਂ ਜਿਹੜੀਆਂ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੀਆਂ ਨੇ ਜੀ।
ਇਹ ਤਾਂ ਜੀ ਅਸੀਂ ਤਕਰੀਬਨ 24-25 ਸਾਲ ਤੋਂ ਜਿੱਦਾਂ ਦੇ ਬਾਬਾ ਜੀ ਆਏ।